ਨੈਸ਼ਨਲ ਮਿਲਕ ਡੇ ਛੱਬੀ ਨਵੰਬਰ ਨੂੰ ਮਨਾਇਆ ਜਾਂਦਾ ਹੈ ਇੰਡੀਆ ਦੇ ਵਿੱਚ, ਜਿਹੜਾ ਕਿ ਬਰਥ ਡੇਟ ਹੈ ਡਾਕਟਰ ਵੀ ਕੁਰੀਅਨ ਜੀ ਦਾ। ਡਾਕਟਰ ਵੀ ਕੁਰੀਅਨ ਜੀ, ਜਿਨ੍ਹਾਂ ਨੂੰ ਆਪਾਂ ਅ, ਇੰਡੀਆ ਦੇ ਵਿੱਚ ਫਾਦਰ ਆਫ ਵਾਈਟ ਰੈਵੋਲੂਸ਼ਨ ਵੀ ਕਹਿੰਦੇ ਆ, ਕਿ ਦੁੱਧ ਦੇ ਜਿਹੜਾ ਆਪਣੀ ਕ੍ਰਾਂਤੀ ਆਈ ਹੈ, ਉਹਨਾਂ ਦੇ ਪਿਤਾ ਦੇ ਰੂਪ 'ਚ ਦੇਖਿਆ ਜਾਂਦਾ ਹੈ।
ਥੋੜਾ ਚਿਰ ਪੁਰਾਣੇ ਸਮੇਂ 'ਚ ਜਾਈਏ ਤਾਂ ਇੱਕੋ ਇੱਕ ਨੈਚੁਰਲ ਡਰਿੰਕ ਸੀਗੀ ਮਿਲਕ।
ਜੀ।
ਹਰ ਘਰ 'ਚ ਹੁੰਦੀ ਸੀ, ਸਾਰੇ ਪੀਂਦੇ ਸੀ। ਜਿੱਦਾਂ ਅੱਜ ਕੱਲ੍ਹ ਲੋਕ ਪਾਣੀ ਪੀਂਦੇ ਨੇ, ਉਸ ਵੇਲੇ ਲੋਕ ਮਿਲਕ ਪੀਂਦੇ ਸੀ। ਲੇਕਿਨ ਕਿਤੇ ਨਾ ਕਿਤੇ ਸੌਫਟ ਡਰਿੰਕਸ ਆ ਗਈਆਂ, ਕੋਲਡ ਡਰਿੰਕਸ ਆ ਗਈਆਂ। ਤੁਹਾਨੂੰ ਲੱਗਦਾ ਬਈ ਮਿਲਕ ਦੀ ਥਾਂ ਜਿਹੜੀ ਹੈ ਇਹਨਾਂ ਡਰਿੰਕਸ ਨੇ ਲੈ ਲਈ?
ਹਰ ਇੱਕ ਚੀਜ਼, ਕਈ ਚੀਜ਼ਾਂ ਹੁੰਦੀਆਂ, ਥੋੜੇ ਚਿਰ ਲਈ ਆਉਂਦੀਆਂ ਤੇ ਥੋ- ਫਿਰ ਉਹ ਚਲੇ ਜਾਂਦੀਆਂ ਆ। ਜਿਹੜਾ ਮਿਲਕ ਹੈ ਜਾਂ ਦੁੱਧ ਹੈ, ਉਹ ਆਪਣਾ ਸ਼ੁਰੂ ਤੋਂ ਰਿਹਾ ਆ ਤੇ ਆਪਾਂ ਜਦੋਂ ਜਨਮ ਲੈਂਦੇ ਆ, ਮਾਂ ਦਾ ਦੁੱਧ ਪੀਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਦੁੱਧ ਅ, ਜਾਨਵਰਾਂ ਤੋਂ ਮਿਲਦਾ, ਉਹ ਪੀਂਦੇ ਆ, ਉਹ ਸਾਰੀ ਉਮਰ ਪੀਂਦੇ ਰਹਿੰਦੇ ਆ। ਐਨੀਮਲ ਡਿਜ਼ੀਜ਼ ਕੰਟਰੋਲ ਹੈ, ਉਹਦੀ ਅ, ਬਿਮਾਰੀ ਦਾ ਡਾਇਗਨੋਸਿਸ ਕਰਨਾ ਆ, ਅਸੀਂ ਹਰ ਇੱਕ ਪੱਖੋਂ ਉਹਨਾਂ ਦਾ ਹੈਲਪ ਕਰਦੇ ਆ। ਤੇ ਇੱਥੋਂ ਅਸੀਂ ਅ, ਗਾਈਆਂ ਦਾ ਔਰ ਮੱਝਾਂ ਦਾ ਜਿਹੜਾ ਅ, ਉਹਨੂੰ ਏਆਈ ਕਰਨ ਲਈ ਸੀਮਨ ਵੀ ਪ੍ਰੋਵਾਈਡ ਕਰਦੇ ਆ ਅੱਛੇ ਬੁਲਸ ਦਾ। ਤੋ ਹਰ ਇੱਕ ਪੱਖੋਂ ਜਿਹੜੀ ਇਹ ਸਾਡੀ ਯੂਨੀਵਰਸਿਟੀ ਹੈ, ਚਾਹੇ ਐਨੀਮਲਸ ਹੈ, ਚਾਹੇ ਐਨੀਮਲ ਤੋਂ ਕੋਈ ਵੀ ਪ੍ਰੋਡਕਟ ਹੈਗਾ ਆ, ਬਣਦਾ ਆ ਜਾਂ ਪ੍ਰੋਡਿਊਸ ਹੁੰਦਾ ਆ ਔਰ ਉਹ 'ਚ ਵੈਲਿਊ ਐਡੀਸ਼ਨ ਹੁੰਦੀ ਹੈ, ਉਹ ਸਾਰੇ ਕੰਪੋਨੈਂਟ ਨੂੰ ਇਹ ਯੂਨੀਵਰਸਿਟੀ ਦੇਖਦੀ ਹੈ ਤੇ ਟ੍ਰੇਨਿੰਗ ਦਿੰਦੀ ਹੈ ਤੇ ਫਾਰਮਰ ਦੀ ਗਾਈਡੈਂਸ ਕਰਦੀ ਹੈ।
ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਇਸ ਵੇਲੇ ਮੈਂ ਮੌਜੂਦ ਹਾਂ ਗੁਰੂ ਅੰਗਦ ਦੇਵ Veterinary and Animal Science University ਦੇ ਵਿੱਚ। ਦੱਸ ਦਈਏ ਕਿ ਅੱਜ ਇੱਕ ਸੈਮੀਨਾਰ ਜਿਹੜਾ ਇੱਥੇ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਇਹ ਜ਼ੋਰ ਦਿੱਤਾ ਗਿਆ ਕਿ ਦੁੱਧ ਸਾਡੀ ਜ਼ਿੰਦਗੀ ਦੇ ਲਈ, ਸਾਡੀ ਗਰੋਥ ਦੇ ਲਈ ਕਿੰਨਾ ਇੰਪੋਰਟੈਂਟ ਹੈ। ਡੀਨ ਸਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਸਰ, ਕੀ ਅੱਜ ਤੁਸੀਂ ਤੁਹਾਡੇ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਅ, ਜਿਹੜਾ ਅੱਜ ਸੈਮੀਨਾਰ ਕਰਾਇਆ ਜ- ਗਿਆ ਆ, ਇਹ ਨੈਸ਼ਨਲ ਮਿਲਕ ਡੇ ਦੇ ਅ, ਅ, ਉਹਦੇ ਉੱਤੇ ਲਈ ਕਰਾਇਆ ਗਿਆ ਆ। ਨੈਸ਼ਨਲ ਮਿਲਕ ਡੇ ਛੱਬੀ ਨਵੰਬਰ ਨੂੰ ਮਨਾਇਆ ਜਾਂਦਾ ਆ ਇੰਡੀਆ ਦੇ ਵਿੱਚ, ਜਿਹੜਾ ਕਿ ਬਰਥ ਡੇਟ ਹੈ ਡਾਕਟਰ ਵੀ ਕੁਰੀਅਨ ਜੀ ਦਾ। ਡਾਕਟਰ ਵੀ ਕੁਰੀਅਨ ਜੀ, ਜਿਨ੍ਹਾਂ ਨੂੰ ਆਪਾਂ ਅ, ਇੰਡੀਆ ਦੇ ਵਿੱਚ ਫਾਦਰ ਆਫ ਵਾਈਟ ਰੈਵੋਲੂਸ਼ਨ ਵੀ ਕਹਿੰਦੇ ਆ, ਕਿ ਦੁੱਧ ਦੇ ਜਿਹੜਾ ਆਪਣੀ ਕ੍ਰਾਂਤੀ ਆਈ ਹੈ, ਉਹਨਾਂ ਦੇ ਪਿਤਾ ਦੇ ਰੂਪ 'ਚ ਦੇਖਿਆ ਜਾਂਦਾ ਆ, ਕਿਉਂਕਿ ਉਹਨਾਂ ਦਾ ਉਹ ਬੇਸਿਕਲੀ ਇੱਕ ਇੰਜੀਨੀਅਰ ਸੀਗੇ, ਬਟ ਉਹਨਾਂ ਨੇ ਕੋਆਪਰੇਟਿਵ ਸੈਕਟਰ 'ਚ ਗੁਜਰਾਤ ਦੇ ਵਿੱਚ ਇੰਨਾ ਕੰਮ ਕੀਤਾ ਕਿ ਮਿਲਕ ਪ੍ਰੋਕਿਉਰਮੈਂਟ ਨੂੰ, ਮਿਲਕ ਜਿਹੜਾ ਫਾਰਮਰ ਤੋਂ ਆ ਕੇ ਇੱਕ ਪ੍ਰੋਸੈਸਿੰਗ ਦੇ ਵਿੱਚ ਜਾ ਕੇ ਕੰਜ਼ਿਊਮਰ ਤੱਕ ਕਿਵੇਂ ਪਹੁੰਚੇ, ਜਿਹਦੇ ਵਿੱਚ ਹਰ ਇੱਕ ਨੂੰ ਮੁਨਾਫਾ ਹੋਵੇ, ਉਹ ਕੋਆਪਰੇਟਿਵ ਸੈਕਟਰ ਨੂੰ ਉਹਨਾਂ ਨੇ ਇੰਡੀਆ ਦੇ ਵਿੱਚ ਇੱਕ ਐਸਟੈਬਲਿਸ਼ ਕੀਤਾ। ਤੁਸੀਂ ਪਿਕਚਰ ਮੰਥਨ ਦੇਖੀ ਹੋਣੀ ਹੈ, ਉਹਦੇ ਵਿੱਚ ਅ, ਇਸ ਕੋਆਪਰੇਟਿਵ ਸੁਸਾਇਟੀ ਦਾ ਬੜਾ ਅੱਛਾ ਰੋਲ ਦਿਖਾਇਆ ਗਿਆ ਆ। ਸੋ ਡਾਕਟਰ ਵੀ ਕੁਰੀਅਨ ਜੀ ਦਾ ਜਿਹੜਾ ਰੋਲ ਰਿਹਾ ਆ, ਉਹਨਾਂ ਨੂੰ ਇੱਕ ਟ੍ਰਿਬਿਊਟ ਪੇਸ਼ ਕੀਤੀ ਜਾਂਦੀ ਹੈ in the form of milk National Milk Day.
ਸਰ, ਅਕਸਰ ਇਹ ਦੇਖਣ ਦੇ ਵਿੱਚ ਆਉਂਦਾ, ਜੇ ਅਸੀਂ ਥੋੜਾ ਚਿਰ ਪੁਰਾਣੇ ਸਮੇਂ 'ਚ ਜਾਈਏ ਤਾਂ ਇੱਕੋ ਇੱਕ ਨੈਚੁਰਲ ਡਰਿੰਕ ਸੀਗੀ ਮਿਲਕ।
ਜੀ।
ਹਰ ਘਰ 'ਚ ਹੁੰਦੀ ਸੀ, ਸਾਰੇ ਪੀਂਦੇ ਸੀ। ਜਿੱਦਾਂ ਅੱਜ ਕੱਲ੍ਹ ਲੋਕ ਪਾਣੀ ਪੀਂਦੇ ਨੇ, ਉਸ ਵੇਲੇ ਲੋਕ ਮਿਲਕ ਪੀਂਦੇ ਸੀ। ਲੇਕਿਨ ਕਿਤੇ ਨਾ ਕਿਤੇ ਸੌਫਟ ਡਰਿੰਕਸ ਆ ਗਈਆਂ, ਕੋਲਡ ਡਰਿੰਕਸ ਆ ਗਈਆਂ। ਤੁਹਾਨੂੰ ਲੱਗਦਾ ਬਈ ਮਿਲਕ ਦੀ ਥਾਂ ਜਿਹੜੀ ਹੈ ਇਹਨਾਂ ਡਰਿੰਕਸ ਨੇ ਲੈ ਲਈ?
ਦੇਖੋ, ਮਿਲਕ ਦੀ ਜਿਹੜੀ ਥਾਂ ਹੈ ਉਹ ਕੋਈ ਲੈ ਨਹੀਂ ਸਕਦਾ। ਉਹ ਹਰ ਇੱਕ ਚੀਜ਼, ਕਈ ਚੀਜ਼ਾਂ ਹੁੰਦੀਆਂ ਥੋੜੇ ਚਿਰ ਲਈ ਆਉਂਦੀਆਂ ਤੇ ਥੋ- ਫਿਰ ਉਹ ਚਲੇ ਜਾਂਦੀਆਂ ਆ। ਜਿਹੜਾ ਮਿਲਕ ਹੈ ਜਾਂ ਦੁੱਧ ਹੈ, ਉਹ ਆਪਣਾ ਸ਼ੁਰੂ ਤੋਂ ਰਿਹਾ ਆ ਤੇ ਆਪਾਂ ਜਦੋਂ ਜਨਮ ਲੈਂਦੇ ਆ, ਮਾਂ ਦਾ ਦੁੱਧ ਪੀਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਦੁੱਧ ਅ, ਜਾਨਵਰਾਂ ਤੋਂ ਮਿਲਦਾ ਉਹ ਪੀਂਦੇ ਆ, ਉਹ ਸਾਰੀ ਉਮਰ ਪੀਂਦੇ ਰਹਿੰਦੇ ਆ। ਜਿਹੜਾ ਆਪਾਂ ਇੰਡੀਆ ਦੇ ਵਿੱਚ ਦੇਖੀਏ ਅਗਰ, ਵੈਜੀਟੇਰੀਅਨ ਜਿਹੜੀ ਸੁਸਾਇਟੀ ਹੈ ਉਹ ਕਿਤੇ ਡਿਪੈਂਡ ਕਰਦੀ ਹੈ? ਉਹਨਾਂ ਦਾ ਮਿਲਕ ਦਾ ਜਿਹੜਾ ਪ੍ਰੋਟੀਨ ਦਾ ਸੋਰਸ ਹੈ, ਉਹ ਮਿਲਕ ਪ੍ਰੋਟੀਨ ਹੀ ਹੈ ਮੇਨਲੀ, ਜਾਂ ਥੋੜਾ ਬਹੁਤਾ ਪਲਾਂਟ ਸੋਰਸ ਹੈ, ਪਰ ਮੇਨਲੀ ਮਿਲਕ ਪ੍ਰੋਟੀਨ ਹੈ। ਅਗਰ ਮਿਲਕ ਦੇ ਉੱਪਰ ਧਿਆਨ ਨਾ ਦੇਵਾਂਗੇ ਜਾਂ ਮਿਲਕ ਪ੍ਰੋਡਕਟ ਦੇ ਉੱਪਰ ਜਾਂ ਆਪਾਂ ਪਨੀਰ ਦੇ ਉੱਪਰ ਧਿਆਨ ਨਾ ਦੇਵਾਂਗੇ, ਤਾਂ ਜਿਹੜਾ ਮੇਨ ਪ੍ਰੋਟੀਨ ਦਾ ਸੋਰਸ ਹੈ ਵੈਜੀਟੇਰੀਅਨ ਡਾਈਟ ਦੇ ਵਿੱਚ, ਉਹ ਆਪਾਂ ਪ੍ਰੋਟੈਕਟ ਨਹੀਂ ਕਰ ਸਕਾਂਗੇ। ਸੋ ਇਸ ਕਰਕੇ ਜਿਹੜਾ ਕੋਲਡ ਡਰਿੰਕ ਪੀ ਲਓ ਜਾਂ ਜੋ ਮਰਜ਼ੀ ਪੀ ਲਓ, ਪਰ ਉਹਦੇ ਵਿੱਚ ਜਿਹੜਾ ਮਿਲਕ ਦੇ ਕੰਸਟੀਚੁਐਂਟਸ ਹੈਗੇ, ਲੈਕਟੋਜ਼ ਹੈ, ਮਿਲਕ ਪ੍ਰੋਟੀਨ ਹੈ, ਮਿਲਕ ਫੈਟ ਹੈ, ਉਹ ਜਿਹੜਾ ਸਬਸਟੀਚਿਊਟ ਹੈ ਉਹਨੂੰ ਕੋਈ ਨਹੀਂ ਕਰ ਸਕਦਾ।
ਬਿਲਕੁਲ ਸਰ, ਸਹੀ ਕਹਿ ਰਹੇ ਹੋ ਤੁਸੀਂ, ਕਿਉਂਕਿ ਭਲਵਾਨ ਬੰਦਾ ਕੋਲਡ ਡਰਿੰਕ ਪੀ ਕੇ ਨਹੀਂ ਬਣ ਸਕਦਾ, ਉਹ ਤਾਂ ਦੁੱਧ ਪੀ ਕੇ ਹੀ ਬਣੂਗਾ। ਤੇ ਦੇਖਣ ਦੇ ਵਿੱਚ ਇਹ ਆਂਦਾ ਯਾਰ, ਅੱਜ ਕੱਲ੍ਹ ਨਾ ਜਿਹੜੇ ਦੁੱਧ ਜਿਹੜੇ ਕੰਜ਼ਿਊਮ ਕਰਦੇ ਨੇ ਉਹ ਵੀ ਘਟ ਰਹੇ ਨੇ ਤੇ ਜਿਹੜੇ ਦੁੱਧ ਪ੍ਰੋਡਿਊਸ ਕਰਦੇ ਨੇ ਉਹ ਵੀ ਘਟ ਰਹੇ ਨੇ। ਕਿਤੇ ਨਾ ਕਿਤੇ ਜਿਹੜੇ ਕਿਸਾਨ ਨੇ ਉਹ ਵੀ ਘਟਦੇ ਜਾ ਰਹੇ ਨੇ। ਕਹਿੰਦੇ ਜੀ ਅੱਜ ਕੱਲ੍ਹ ਇਹ ਜਿਹੜਾ ਧੰਦਾ ਨਾ, ਆਪ- ਆਪਾਂ ਇਹਨੂੰ ਜਦੋਂ ਆਪਾਂ ਸਕੂਲ 'ਚ ਹੁੰਦੇ ਸੀ, ਇਹਨੂੰ ਖੇਤੀਬਾੜੀ ਦੇ ਨਾਲ, ਸਹਾਇਕ ਧੰਦੇ ਦੇ ਨਾਲ ਅਸੀਂ ਜੋੜਦੇ ਸੀ, ਬਈ ਬੰਦਾ ਖੇਤੀਬਾੜੀ ਵੀ ਕਰਦਾ, ਨਾਲ ਉਹ ਪਸ਼ੂ ਵੀ ਰੱਖਦਾ ਤਾਂ ਉਹਦੀ ਵਧੀਆ ਇਨਕਮ ਹੋ ਜਾਂਦੀ। ਹੁਣ ਜਿਹੜੇ ਪਸ਼ੂ ਰੱਖਦੇ ਸੀ ਉਹ ਵੀ ਘਟਦੇ ਜਾ ਰਹੇ ਨੇ, ਜਿਹੜੇ ਦੁੱਧ ਕੰਜ਼ਿਊਮ ਕਰਦੇ ਸੀ ਉਹ ਵੀ ਘਟਦੇ ਜਾ ਰਹੇ। ਤਾਂ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ ਜਾਂ ਗਡਵਾਸੂ ਦੇ ਵੱਲੋਂ ਕਿਸ ਤਰੀਕੇ ਦੇ ਜਿਹੜੇ ਨੇ ਉਪਰਾਲੇ ਕੀਤੇ ਜਾ ਰਹੇ ਨੇ ਮਿਲਕ ਨੂੰ ਲੈ ਕੇ?
ਅਗਰ ਆਪਾਂ ਦੇਖੀਏ, ਮਿਲਕ ਜਿਹੜੀ ਪ੍ਰੋਡਕਸ਼ਨ ਹੈ ਸਾਡੀ ਵੱਧ ਰਹੀ ਹੈ।
ਜੀ।
ਠੀਕ ਹੈ, ਔਰ ਆਪਣੀ ਟੋਟਲ ਇੰਡੀਆ ਦੀ ਪਾਪੂਲੇਸ਼ਨ ਇੱਕ ਸੌ ਚਾਲੀ ਕਰੋੜ ਹੋ ਚੁੱਕੀ ਹੈ ਔਰ ਇੱਕ ਸੌ ਚਾਲੀ ਕਰੋੜ ਪਾਪੂਲੇਸ਼ਨ ਨੂੰ ਮਿਲਕ ਦੇਣਾ ਇੱਕ ਬੜਾ ਵੱਡਾ ਚੈਲੰਜ ਹੈ। ਸੋ ਇਸ ਕਰਕੇ ਵਾਈਟ ਰੈਵੋਲੂਸ਼ਨ ਟੂ ਦਾ ਸਰਕਾਰ ਨੇ ਅ, ਆਪਣਾ ਜਿਹੜਾ ਜ਼ਿੰਮੇਵਾਰੀ ਲਿੱਤੀ ਹੈ, ਉਹ ਉਹਦੇ ਵਿੱਚ ਅ, ਅੱਛੇ ਐਨੀਮਲਸ, ਅੱਛੇ ਐਨੀਮਲਸ ਦੀ ਅੱਛੀ ਪ੍ਰੋਡਕਸ਼ਨ ਹੋਵੇ ਔਰ ਕੁਆਲਿਟੀ ਮਿਲਕ ਪ੍ਰੋਡਿਊਸ ਹੋਵੇ ਜਿਹੜਾ ਹਾਈਜੀਨਿਕ ਹੋਵੇ। ਉਹਦੀ ਪ੍ਰੋਸੈਸਿੰਗ, ਜਿਹਨੂੰ ਆਪਾਂ ਵੈਲਿਊ ਐਡੀਸ਼ਨ ਚ ਕਹਿੰਦੇ ਆ, ਮਿਲਕ ਇੱਕ ਲਿਕੁਇਡ ਮਿਲਕ ਹੋ ਗਿਆ, ਇੱਕ ਐਡੀਸ਼ਨ ਵਾਲਾ ਹੋ ਗਿਆ, ਦੋਨੇ ਜਿਹੜੇ ਆ ਕੁਆਲਿਟੀ ਮਿਲਕ ਮਾਰਕੀਟ ਚ ਆਉਣ, ਪ੍ਰੋਸੈਸਡ ਮੀਟ ਮਿਲਕ ਮਾਰਕੀਟ ਚ ਆਉਣ ਤੇ ਕੰਜ਼ਿਊਮਰ ਨੂੰ ਜਿਹੜਾ ਦੁੱਧ ਹੈ ਤੇ ਦੁੱਧ ਦੇ ਪ੍ਰੋਡਕਟ ਇੱਕ ਠੀਕ ਰੇਟ ਨਾਲ ਮਿਲਣ। ਤੁਸੀਂ ਦੇਖੀਏ ਅੱਜ ਕੱਲ੍ਹ ਮਿਲਕ ਦਾ, ਪ੍ਰੋਟੀਨ ਦਾ ਰੇਟ, ਦਾ ਪਨੀਰ ਦਾ ਰੇਟ ਕਿੰਨਾ ਜ਼ਿਆਦਾ ਹੋ ਗਿਆ ਆ, ਠੀਕ ਹੈ। ਸੋ ਇਹ ਜਿਹੜਾ ਧੰਦਾ ਆ, ਇਹ ਧੰਦਾ ਹਮੇਸ਼ਾ ਜਿਹੜਾ ਵਾਇਬਲ ਰਹੇਗਾ। ਤੇ ਇੱਕ ਜਿਹੜਾ ਇਹ ਇੱਥੋਂ ਦੇਖਦੇ ਹਾਂ ਅਸਾਂ ਕਿ ਡੇ ਟੂ ਡੇ ਬੇਸਿਸ ਦੇ ਉੱਪਰ ਫਾਰਮਰ ਨੂੰ ਇਹ ਤੋਂ ਇਨਕਮ ਆਉਂਦੀ ਹੈ। ਜਿਹੜਾ ਤੁਸੀਂ ਆਪਾਂ ਦੇਖਦੇ ਹਾਂ ਕਿ ਅਗਰ ਉਹ ਐਗਰੀਕਲਚਰ ਕਰਦਾ ਆ, ਜਦੋਂ ਝੋਨਾ ਬੀਜਣ ਜਾਊਗਾ ਜਾਂ ਕਣਕ ਬੀਜਣ ਜਾਊ ਜਾਂ ਕੋਈ ਚੀਜ਼ ਬੀਜ- ਬੀਜਣ ਜਾਊ ਵੇਚਣ ਜਾਊਗਾ, ਉਦੋਂ ਹੀ ਉਹਨੂੰ ਅ, ਉਹ ਇਨਕਮ ਮਿਲੇਗੀ। ਇਹਦੇ ਵਿੱਚ ਜੋ ਹੀ ਉਹ ਡੇਲੀ ਦੁੱਧ ਕਿਸੇ ਕੋਆਪਰੇਟਿਵ 'ਚ ਪਾਉਂਦਾ ਜਾਂ ਕਿਸੇ ਅ, ਅ, ਬੇ- ਬੇ- ਹਾਂ ਵੇਚਦਾ ਆ, ਉਹਨੂੰ ਡੇਲੀ ਡੇਲੀ ਬੇਸਿਸ ਦੇ ਉੱਪਰ ਪੈਸੇ ਆਉਂਦੇ ਆ। ਸੋ ਇੱਕ ਇਹ ਧੰਦਾ ਬੜਾ ਮੁਨਾਫੇ ਵਾਲਾ ਆ, ਪਰ ਇਹਦੇ ਵਿੱਚ ਜਿਹੜੀ ਲੋੜ ਹੈ, ਉਹ ਫਾਰਮਰਸ ਨੂੰ ਇੱਕ ਦੂਜੇ ਨਾਲ ਮਿਲ ਕੇ ਕੋਆਪਰੇਟਿਵ ਵੇ ਦੇ ਨਾਲ ਚੱਲਣ ਦੀ ਲੋੜ ਹੈ, ਤਾਂ ਕਿ ਉਹ ਇੱਕ ਦੂਜੇ ਦਾ ਹੈਲਪ ਕਰ ਸਕੇ, ਹੈਲਪ ਕਰਕੇ ਇਸ ਧੰਦੇ ਨੂੰ ਵਾਇਬਲ ਕਰਕੇ ਕੰਟੀਨਿਊ ਕਰ ਸਕਣ। ਤੇ ਜੇ- ਜਿੱਥੇ ਜਿੱਥੇ ਉਹਨਾਂ ਨੂੰ ਸਾਡੀ ਲੋੜ ਪੈਂਦੀ ਹੈ, ਚਾਹੇ ਉਹ ਮਿਲਕ ਪ੍ਰੋਸੈਸਿੰਗ ਦੀ ਟ੍ਰੇਨਿੰਗ ਹੈ ਜਾਂ ਕੋਈ ਐਨੀਮਲ ਡਿਜ਼ੀਜ਼ ਕੰਟਰੋਲ ਹੈ, ਉਹਦੀ ਅ, ਬਿਮਾਰੀ ਦਾ ਡਾਇਗਨੋਸਿਸ ਕਰਨਾ ਆ, ਅਸੀਂ ਹਰ ਇੱਕ ਪੱਖੋਂ ਉਹਨਾਂ ਦਾ ਹੈਲਪ ਕਰਦੇ ਹਾਂ। ਤੇ ਇੱਥੋਂ ਅਸੀਂ ਅ, ਗਾਈਆਂ ਦਾ ਔਰ ਮੱਝਾਂ ਦਾ ਜਿਹੜਾ ਅ, ਉਹਨੂੰ ਏ ਆਈ ਕਰਨ ਲਈ ਸੀਮਨ ਵੀ ਪ੍ਰੋਵਾਈਡ ਕਰਦੇ ਹਾਂ ਅੱਛੇ ਬੁਲਸ ਦਾ। ਤੋ ਹਰ ਇੱਕ ਪੱਖੋਂ ਜਿਹੜੀ ਇਹ ਸਾਡੀ ਯੂਨੀਵਰਸਿਟੀ ਹੈ, ਚਾਹੇ ਐਨੀਮਲਸ ਹੈ, ਚਾਹੇ ਐਨੀਮਲ ਤੋਂ ਕੋਈ ਵੀ ਪ੍ਰੋਡਕਟ ਹੈਗਾ ਆ, ਬਣਦਾ ਆ ਜਾਂ ਪ੍ਰੋਡਿਊਸ ਹੁੰਦਾ ਆ ਔਰ ਉਹ 'ਚ ਵੈਲਿਊ ਐਡੀਸ਼ਨ ਹੁੰਦੀ ਹੈ, ਉਹ ਸਾਰੇ ਕੰਪੋਨੈਂਟ ਨੂੰ ਇਹ ਯੂਨੀਵਰਸਿਟੀ ਦੇਖਦੀ ਹੈ ਤੇ ਟ੍ਰੇਨਿੰਗ ਦਿੰਦੀ ਹੈ ਤੇ ਫਾਰਮਰ ਦੀ ਗਾਈਡੈਂਸ ਕਰਦੀ ਹੈ।
Thank you sir, ਬਹੁਤ ਸੋਹਣੀ ਜਾਣਕਾਰੀ ਦਿੱਤੀ ਤੁਸੀਂ।
Thank you, ਬਹੁਤ ਬਹੁਤ ਮਿਹਰਬਾਨੀ ਜੀ।
ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਜਿਹੜਾ ਦੁੱਧ ਆ, ਉਹ ਨਾ ਸਿਰਫ ਕੰਜ਼ਿਊਮ ਕਰਨ ਵਾਲਾ ਦੇ ਵਾਸਤੇ ਬੈਨੀਫਿਟ ਰੱਖਦਾ, ਸਗੋਂ ਜਿਹੜੇ ਕਿਸਾਨ ਨੇ ਇਸ ਨੂੰ ਪੈਦਾ ਕਰਦੇ ਨੇ, ਇਸ ਨੂੰ ਵੇਚਦੇ ਨੇ, ਉਹਨਾਂ ਵਾਸਤੇ ਵੀ ਇੱਕ ਡੇਲੀ ਇਨਕਮ ਦਾ ਸੋਰਸ ਹੈ। ਇਸ ਤੋਂ ਇਲਾਵਾ ਜਿਹੜੀ ਤਾਕਤ ਆ, ਉਹ ਮੈਨੂੰ ਨਹੀਂ ਲੱਗਦਾ ਬਈ ਕਿਸੇ ਨੂੰ ਦੱਸਣ ਦੀ ਲੋੜ ਆ ਕਿ ਮਿਲਕ ਸਾਡੇ ਵਾਸਤੇ ਕਿੰਨਾ ਬੈਨੀਫਿਟ ਰੱਖਦਾ।